ਕੇਕਈ ਆਦਿਕ ਸੌਤਨ ਕਉ ਲਖ, ਭਉ ਚੜਾਏ ਸਦਾ ਗਰਬਾਤੀ। ਤਾ ਕਹੋ ਤਾਤ ਅਨਾਥ ਜਿਉ ਆਜ।
ਤੱਕੋ ਤਾ ਕਹੋ ਨਹੀਂ ਕਰਨਾ, ਤਾਕੋ ਤੱਕਣਾ ਕਰੋ, ਤੱਕਣਾ।
ਤਾ ਕਹੋ ਤਾਤ ਅਨਾਥ ਜਿਉ ਆਜ।
ਆਜ ਤੇ ਵਿਸਰਾਮ।
ਤਾ ਕਹੋ ਤਾਤ ਅਨਾਥ ਜਿਉ ਆਜ, ਚਲੇ ਬਨ ਕੋ ਤਜ ਕੈ ਬਿਲ ਲਾਤੀ। ਹੋਰ ਰਹੇ ਜਨ ਘੋਰ ਕਈ ਮਿਲ, ਜੋਰ ਰਹੇ ਕਰ ਏਕ ਨ ਮਾਨੀ। ਲੱਛਨ ਮਾਤ ਕੇ ਧਾਮ ਵਿਦਾ ਕਹੋ ਜਾਤ
ਹੂੰ ਕਹੋ ਤੇ
ਲੱਛਨ ਮਾਤ ਕੇ ਧਾਮ ਵਿਦਾ ਕਹੋ ਜਾਤ ਭਏ ਜੀ ਮੋ ਇਹ ਠਾਨੀ। ਸੋ ਸੁਨ ਬਾਤ ਪਪਾਤ ਧਰਾ ਪਰ, ਘਾਤ ਭਲੀ ਇਹ ਬਾਤ ਬਖਾਨੀ। ਜਾਨਕ ਸੇਲ ਸੁਮਾਰ ਲੱਗੇ ਛਿਤ, ਸੋਵਤ ਸੂਰ ਵੱਡੋ ਅਭਿਮਾਨੀ।
ਹਾਂਜੀ।
ਲੱਗੇ ਤੇ ਜਾਨਕ ਸੇਲ ਸੁਮਾਰ ਲੱਗੇ।
ਲੱਗੇ ਤੇ ਵਿਸਰਾਮ ਹੈ ਜੀ। ਜਾਨਕ ਸੇਲ ਸੁਮਾਰ ਲੱਗੇ
ਛਿਤ ਸੋਵਤ ਸੂਰ ਵੱਡੋ ਅਭਿਮਾਨੀ। ਕੌਣ ਕੋ ਜਾਤ ਕੋ ਕਾਜ ਕੀਓ ਕੌਣ ਕੋ ਜਾਤ ਕੌਣ ਕੋ ਜਾਤ ਕੋ ਕਾਜ ਕੀਓ ਜਿਨ, ਰਾਘਵ ਕੋ ਇਹ ਭਾਂਤ ਬਖਾਨਿਓ।
ਜਿਨ।
ਲੋਕ ਅਲੋਕ ਗਵਾਏ ਦੁਰਾਨਨ, ਭੂਪ ਸੰਘਾਰ ਮਹਾ ਸੁਖ ਮਾਨਿਓ। ਭਰਮ ਗਇਓ ਉੱਡ ਕਰਮ ਕਰਿਓ ਘਟ, ਧਰਮ ਕੋ ਤਿਆਗ ਅਧਰਮ ਪਰਮਾਨਿਓ। ਨਾਕ ਕਟੀ ਨਿਰਲਾਜ ਨਿਸਾਚਰ, ਨਾਹਨ ਪਾਤਤ ਨੇਹੁ ਨ ਮਾਨਿਓ। ਸੁਮਿਤਰਾ ਬਾਚ ਲక్ష్ਮਣ ਸੋ, ਦਾਸ ਕੋ ਭਾਵ ਧਰੇ ਰਹੀਓ ਸੁਤ। ਮਾਤ ਸਰੂਪ ਸੀਆ ਪਹਿਚਾਨੋ, ਤਾਤ ਕੀ ਤੁਲ ਸੀਆ ਪਤ ਕੋ। ਕਰ ਕੈ ਇਹ ਬਾਤ ਸਹੀ ਕਰ ਮਾਨੋ। ਜੇਤਕ ਕਾਨਨ ਕੇ ਦੁਖ ਹੈ ਦੇਖ ਜੇਤਕ ਕਾਨਨ ਕੇ ਦੁਖ ਹੈ ਸਭ, ਸੋ ਸੁਖ ਕੈ ਤਨ ਪੈ ਅਨਮਾਨੋ।
ਸਭ।
ਰਾਮ ਕੇ ਪਾਏ ਗਹਿ ਰਹੀਓ, ਬਨ ਕੈ ਘਰ ਕੋ ਘਰ ਕੈ ਬਨ ਜਾਨੋ। ਰਾਜੀਵ ਲੋਚਨ ਰਾਮ ਕੁਮਾਰ, ਚਲੇ ਬਨ ਕੋ ਸੰਗ ਭਰਾਤ ਸੁਹਾਇਓ। ਦੇਵ ਅਦੇਵ ਨਛੱਤਰ ਸੱਚੀ ਪਤ, ਚੌਕ ਚੱਕੇ ਮਨ ਮੋਦ ਬਢਾਇਓ। ਆਨਨ ਬਿੰਬ ਪਰਿਓ ਬਸਦਾ ਪਰ, ਫੈਲ ਰਹਿਓ ਫਿਰ ਹਾਥ ਨ ਆਇਓ। ਬੀਚ ਆਕਾਸ਼ ਨਿਵਾਸ ਕੀਓ ਤਿਨ, ਤਾਹੀ ਤੇ ਨਾਮ ਮਯੰਕ ਕਹਾਇਓ। ਦੋਹਰਾ। ਪਿਤ ਆਗਿਆ ਤੇ ਬਨ ਚਲੇ, ਤਜ ਗ੍ਰਹਿ ਰਾਮ ਕੁਮਾਰ। ਸੰਗ ਸੀਆ ਮ੍ਰਿਗ ਲੋਚਨੀ, ਜਾ ਕੀ ਪ੍ਰਭਾ ਅਪਾਰ।
ਪਿਤ
ਪਿਤ ਆਗਿਆ ਤੇ ਬਨ ਚਲੇ, ਤਜ ਗ੍ਰਹਿ ਰਾਮ ਕੁਮਾਰ।
ਸੰਗ
ਸੰਗ ਸੀਆ ਮ੍ਰਿਗ ਲੋਚਨੀ, ਜਾ ਕੀ ਪ੍ਰਭਾ ਅਪਾਰ।
ਇਤ ਸ੍ਰੀ ਰਾਮ ਬਨਵਾਸ ਦੀਪੋ। ਵਾਹਿਗੁਰੂ ਜੀ ਕਾ ਖਾਲਸਾ।
ਅਥ ਬਨਬਾਸ ਕਥਨੰ ਸੀਤਾ ਅਨੁਮਾਨ ਬਾਚ ਵਿਜੈ ਛੰਦ। ਚੰਦ ਕੀ ਅੰਸ ਚਕੋਰਨ ਕੈ ਕਰ ਮੋਰਨ ਬਿਦੁਲ ਤਾਇ ਅਨੁਮਾਨੀ। ਮਤ ਗਏ ਅੰਦਨ ਇੰਦਰ ਬਧੂ ਪੁਨਸਾਰ ਛਟਾ ਰਵ ਕੀ ਜੀ ਜਾਨੀ। ਦੇਵਨ ਦੋਖਨ ਕੀ ਹਰਤਾ ਅਰ ਦੇਵਨ ਕਾਲ ਕਿਰਿਆ ਕਰ ਮਾਨੀ। ਦੇਸਨ ਸਿੰਧ ਦਸ਼ੇਸ਼ਨ ਬ੍ਰਿਧ
ਇੱਥੇ ਇੱਥੇ ਬਰਿੰਦ ਬਰਿੰਦ ਪਾਠ ਹੋਣਾ ਤੁਹਾਡੇ ਕੋਲੇ, ਟਿੱਪੀ ਤਾਂ ਆਦਿਕ ਬਣਾ ਦੇਣਾ।
ਦੇਸ਼ਨ ਸਿੰਧ ਦਸ਼ੇਸ਼ਨ ਬ੍ਰਿਧ।
ਇਹ ਟੀਕਾਕਾਰਾਂ ਨੇ ਵੀ ਬਰਿੰਦ ਬਣਾਤਾ ਵੀ ਬਿੰਦੀਆ ਚੱਲ ਹੋਊ, ਸੰਸਕ੍ਰਿਤ ਜੇ ਬਰਿੰਦ ਬ੍ਰਹਮਾ ਦਾ ਨਾਮ ਹੈ। ਅਧਕ ਦੇ ਥੋਂ ਵੀ ਅਧਕ ਸ਼ਾਇਦ ਗਲਤੀ ਹੋਵੇ, ਟਿੱਪੀਆਂ ਲਾ ਕੇ ਰੱਖ ਦਿੱਤੀਆਂ ਆਪਣੀ ਮਤ ਦੇ ਨਾਲ। ਮਨ ਕੀ ਮਤ ਤਿਆਗੋ ਹਰ ਜਨ ਇਹਾ ਬਾਤ ਕਠੈਨੀ, ਬਾਤ ਬੜੀ ਕਠਿਨ ਹੈ, ਲੇਕਿਨ ਇਹ ਹਰੀ ਦੇ ਭਗਤ ਜਨੋ ਮਨ ਕੀ ਮਤ ਤਿਆਗੋ। ਜਿੰਨਾ ਚਿਰ ਮਨ ਦੀ ਮਤ ਨਹੀਂ ਤਿਆਗਾਂਗੇ ਓਨਾ ਚਿਰ ਗੁਰਮਤਿ ਨੂੰ ਕਿੱਥੇ ਕਿਵੇਂ ਧਾਰਨ ਕਰਾਂਗੇ। ਇਸ ਕਰਕੇ ਖਾਲਸਾ ਜੀ ਪਾਠਾਂ ਨੂੰ ਕਦੇ ਬਦਲਣਾ ਨਹੀਂ ਹੈ। ਜੋ ਪੁਰਾਤਨ ਰੌ ਰੀਤੀ ਚਲੀ ਆ ਰਹੀ ਹੈ, ਜੇ ਨਹੀਂ ਅਰਥ ਆਉਂਦੇ, ਇਹ ਨਹੀਂ ਬਈ ਪਾਠ ਹੀ ਬਦਲ ਦਿਓ ਵੀ ਆਹ ਇਹਦਾ ਅਰਥ। ਇੱਥੇ ਬ੍ਰਿਧ ਨਾਮ ਬ੍ਰਹਮਾ ਦਾ ਹੈ, ਬ੍ਰਿਧ ਨਾਮ ਵਿਧੀਆ ਚੱਲਦਾ ਨਹੀਂ ਹੈ।
ਦੇਸਨ ਸਿੰਧ ਦਸ਼ੇਸ਼ਨ ਬ੍ਰਿਧ ਜੋਗੇਸਨ ਗੰਗ ਕੇ ਰੰਗ ਪਛਾਨੀ। ਦੋਹਰਾ। ਉਤ ਰਘੁਵਰ ਬਨ ਕੋ ਚਲੇ ਸੀ ਸਹਿਤ ਤਜ ਗ੍ਰੇਹ। ਇਤੈ ਦਸ਼ਾ ਜਿਹ ਬਿਧ ਭਈ ਸਕਲ ਸਾਧ ਸੁਨ ਲੇਹ।